ਭੈਣ ਦਾ ਕਰਾਉਣਾ ਕਰਾ ਦੋ, ਫੋਟੋ ਚਾਹੀਦੀ।
ਗੱਲ ਕੋਈ ਵੀ ਨਹੀਂ ਬਣੀ। ਆਪਦੀ ਪੈਲੀ 'ਚ ਟੈ- ਵੱਟਾਂ ਪਾਉਣ ਡਿਆ ਸੀ। ਅਸੀਂ ਕੱਲ ਕਣਕ ਬੀਜੀ ਤੇ ਅੱਜ ਵੱਟਾਂ ਪਾਉਣ ਡਿਆ ਸੀ। ਉਹਨਾਂ ਨੇ ਸਾਡੀ ਪੈਲੀ 'ਚ ਹੀ ਆਣ ਕੇ ਕਿਰਚ ਮਾਰਤੀ। ਹਾਂ।
ਕੌਣ ਲੋਕ ਨੇ ਉਹ?
ਉਹ ਬੱਗਾ ਸਿੰਘ ਤੇ ਸੇਵਾ ਸਿੰਘ।
ਹੂੰ, ਇਸੇ ਪਿੰਡ ਦੇ ਹੀ ਆ?
ਹਾਂਜੀ, ਬਰਨਾਲੇ ਦੇ ਹੀ।
ਹੂੰ।
ਹਾਂਜੀ।
ਤੇ ਮਤਲਬ ਕਿ ਕੀ ਅ, ਬੱਚੇ ਕਿੰਨੇ ਤੁਹਾਡੇ ਤੇ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਇਹੋ ਹੀ ਮੰਗ ਕਰਦੇ ਕਿ ਬੱਗਾ ਜੇਲ੍ਹ ਚੋਂ ਬਾਹਰ ਨਹੀਂ ਆਉਣਾ ਚਾਹੀਦਾ, ਬੱਗੇ ਨੂੰ ਫਾਂਸੀ ਹੋਣੀ ਚਾਹੀਦੀ ਆ। ਮੇਰੇ ਨਿਆਣਿਆਂ ਦਾ ਪਿਓ ਛੀਨ ਲਿਆ ਬੱਗਾ, ਬੱਗਾ ਬਾਹਰ ਨਹੀਂ ਆਉਣਾ ਚਾਹੀਦਾ, ਅਹ ਨਾ ਸੇਵਾ ਹੀ ਬਾਹਰ ਆਉਣਾ ਚਾਹੀਦਾ ਏ। ਏ ਰੱਬਾ।
ਤੇ ਪਹਿਲਾਂ ਕੋਈ ਝਗੜਾ ਚਾ ਪਹਿਲਾਂ ਵੀ ਝਗੜਾ ਚੱਲਦਾ ਕੋਈ?
ਨਹੀਂ ਜੀ, ਪਹਿਲਾਂ ਕੋਈ ਝਗੜਾ ਨਹੀਂ ਚੱਲਦਾ। ਜੇ ਝਗੜਾ ਚੱਲਦਾ ਸੀ ਨਾ, ਕੋਈ ਬੰਦਾ ਆਪਦਾ ਇਕੱਠਾ ਕਰਦੇ, ਉਹਨਾਂ ਨੇ ਹੀ ਬੰਦੇ ਇਕੱਠੇ ਕੀਤੇ ਆ।
ਜੇ ਝਗੜਾ ਹੁੰਦਾ ਕਿਸੇ ਨੂੰ ਨਾਲ।
ਸਾਨੂੰ ਤਾਂ ਦੱਸਿਆ ਵੀ ਨਹੀਂ, ਅਸੀਂ ਤੇ ਆਪਦੀਆਂ ਹੀ ਵੱਟਾਂ ਪਾਉਂਦੇ ਫਿਰਦੇ ਆ।
ਨਹੀਂ, ਫਿਰ ਕੱਲਾ ਕਿਉਂ ਜਾਂਦਾ?
ਅਸੀਂ ਤੇ ਇਹੋ ਹੀ ਕਹਿੰਦੇ ਆ।
ਭਰਾ ਨੂੰ ਲੈ ਕੇ ਨਾ ਜਾਂਦਾ ਨਾਲ, ਭਰਾ ਕੱਲੇ ਨੂੰ ਜਾਣ ਦਿੰਦਾ ਸੀ?
ਏ ਹਾਏ, ਸਾਡੀ ਇਹੋ ਹੀ ਮੰਗ ਆ ਕਿ ਬੱਗਾ ਜੇਲ੍ਹ ਚੋਂ ਬਾਹਰ ਨਹੀਂ ਆਉਣਾ ਚਾਹੀਦਾ, ਬੱਗਾ ਤੇ ਸੇਵਾ ਸਿੰਘ।
ਭਰਾ ਵੀ ਘਰੇ ਆ।
ਉਹਨਾਂ ਦੇ ਬੱਚੇ ਵੀ ਏਦਾਂ ਹੀ ਰੁੱਲ ਜਿਸ ਤਰ੍ਹਾਂ ਮੇਰੇ ਰੁੱਲੇ ਆ। ਹਾਏ ਹਾਏ, ਬੱਗੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਹਾਏ।
ਕੋਈ ਨਹੀਂ, ਵੱਟ ਦਾ ਹੀ ਮਾੜਾ ਜਿਹਾ ਹੈਗਾ ਸੀ ਤੇ ਇਹ ਆਂਦਾ ਸੀ, ਇਹਨੇ ਨਿਸ਼ਾਨਦੇਹੀ ਕਰਾਈ, ਇਹਨੇ ਆਖਿਆ ਵੱਟ ਪਾ ਲਈਏ। ਉਹ ਅੱਗੇ ਵੀ ਸਾਡੇ ਨਾਲ ਝਗੜਿਆ ਤੇ ਗੋਪੀ ਨੇ ਕੁਛ ਨਹੀਂ ਆਖਿਆ। ਅਸੀਂ ਆਖਿਆ ਨਹੀਂ ਪੁੱਤ ਝਗੜਨਾ। ਹੁਣ ਪਿੰਡੋਂ ਆਏ, ਉਹ ਪ੍ਰਬੰਧ ਪ੍ਰਬੰਧ ਕਰਕੇ ਆਏ ਸੀ। ਮੇਰੇ ਪੁੱਤ ਨੂੰ ਪਤਾ ਨਹੀਂ, ਮੇਰਾ ਪੁੱਤ ਜਾ ਵੱਟ ਜਿੰਦਰਾ ਪਾਉਣ ਡਿਆ ਵਾ ਤੇ ਉੱਤਰ ਕੇ ਟਰੈਕਟਰ ਤੋਂ ਮਾੜਾ ਜਿਹਾ ਉਹ ਆਇਆ ਤੇ ਉਹਨੇ ਜਾਂਦੇ ਨੇ ਕਰਦ ਮਾਰ ਕੇ ਆ ਤੇ ਪੈਲੀ ਮੇਰੀ ਦੇ ਵਿੱਚ ਹੀ ਉਹਨੂੰ ਨਿਬੇੜਤਾ। ਆਪ ਦੋਵੇਂ ਪਿਓ ਪੁੱਤ ਪਰ ਆਪਦੀ ਪੈਲੀ ਵੱਲ ਭੱਜ ਗਏ।
ਹੂੰ ਕੀ ਹੂੰ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਆ ਵੀ ਜਿੱਦੀ ਵੀ ਸਜ਼ਾ, ਜਿੰਨੀ ਤੋਂ ਜਿੰਨੀ ਸਜ਼ਾ ਆਉਂਦੀ ਆ ਕਿ ਨਾ, ਛੁੱਟਣੇ ਨਹੀਂ ਚਾਹੀਦੇ।
ਹੂੰ।
ਜਿੰਨੀ ਵੀ ਸਜ਼ਾ, ਭਾਰੀ ਤੋਂ ਭਾਰੀ ਸਜ਼ਾ ਦੇਣੀ ਚਾਹੀਦੀ ਆ। ਮੇਰੇ ਪੁੱਤ ਤੇ ਕਰਜ਼ਾ ਵੀ ਉਹ ਮੇਰੇ ਭੋਰਾ ਜਿੰਨਾ ਬੱਚਾ ਕੌਣ ਲਾਊਗਾ?
ਹੂੰ।
ਕੌਣ ਲਾਊ ਉਹ ਕਰਜ਼ਾ ਮੇਰੇ ਪੁੱਤ ਦਾ?
ਇਹ ਅੱਜ ਹੀ ਰੰਜ
ਜਿੱਡੀ ਵੀ ਸਜ਼ਾ ਦਿੱਤੀ ਜਾਂਦੀ, ਓਡੀ ਸਜ਼ਾ, ਜਿੱਡੀ ਵੀ ਭਾਰੀ। ਮੈਨੂੰ ਨਹੀਂ ਤੇ ਤੇਲ ਫੜਾ, ਮੈਂ ਤੇ ਘਰ ਬੂਹੇ ਨੂੰ ਅੱਗ ਲਾ ਕੇ ਆਉਣੀ ਜੋ। ਮੇਰਾ ਪੁੱਤ ਬੇਗੁਨਾਹ ਨੇ ਮਿੰਟ ਨਹੀਂ ਲਾਇਆ, ਪਿੰਡੋਂ ਆ ਬਲਵੰਤ ਕਰਕੇ ਆ, ਚੱਲ ਲਲਕਾਰ ਕੇ ਮਾਰਦਾ ਮੇਰੇ ਪੁੱਤ ਨੂੰ, ਲਲਕਾਰ ਕੇ ਮਾਰਦਾ ਵੀ ਆ ਜਾ, ਮੈਂ ਆ ਗਿਆ ਈ, ਗੋਪੀ ਆ ਜਾ ਤੂੰ ਵੀ।
ਹੂੰ।
ਜਿੱਡੀ ਸਜ਼ਾ ਨਿਕਲ ਨਿਕਲਣ ਨਹੀਂ ਦੇਣਾ ਵਿੱਚੋਂ ਉਹਨੂੰ, ਜਿੱਡੀ ਵੀ ਸਜ਼ਾ, ਭਾਰੀ ਤੋਂ ਭਾਰੀ ਸਜ਼ਾ ਦਵਾਉਣੀ ਆ।